ਅੱਜ ਇੱਕ ਖਬਰ ਆਇਆ ਕਿ ਸਰਦਾਰ ਬਲਕਾਟ ਸਿੰਘ ਦੇ ਸਿੱਧੂ ਜਿਸ ਨੂੰ ਮੁਸੇਵਾਲੀ ਦੇ ਪਿਤਾ ਜੀ ਨੇ ਉਹਨਾਂ ਦੇ ਕੋਲੋਂ ਜਾ ਕੇ ਜੋ ਪੰਜਾਬ ਸਰਕਾਰ ਦੇ ਕੁਝ ਅਫਸਰਾਂ ਨੇ ਹੈਲਥ ਡਿਪਾਰਟਮੈਂਟ ਦੇ ਅਫਸਰਾਂ ਨੇ ਜਾ ਕੇ ਉਹਨਾਂ ਕੋਲੋਂ ਗੋਨੀ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਦੱਸੋ ਤੁਸੀਂ ਇਹ ਬੱਚੇ ਦਾ ਬਰਥ ਕਿਵੇਂ ਹੋਇਆ ਕਿਸ ਤਰੀਕਾ ਨਾਲ ਹੋਇਆ ਇਹ ਉਹਨਾਂ ਦੇ ਕੋਲੋਂ ਸਵਾਲ ਪੁੱਛ ਕੇ ਤੇ ਉਹਨਾਂ ਨੂੰ ਕਹਿੰਦੇ ਹੈਰੈਸ ਕੀਤਾ ਜਾ ਰਿਹਾ ਉਹਨਾਂ ਨੇ ਇੱਕ ਵੀਡੀਓ ਵੀ ਪਾਈ ਆ ਆਪਣੀ ਵੀਡੀਓ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਹ ਬਿਨਾਂ ਗਲਤੋਕਿਉਂ ਹਾਇਰਸ ਕੀਤਾ ਜਾ ਰਿਹਾ ਇਸ ਚੀਜ਼ ਦੇ ਨਾਲ ਇਹ ਮਲਕਿ ਬਿਲਕੁਲ ਸਰਕਾਰ ਦੀ ਗਲਤੀ ਹੈ ਸਰਕਾਰ ਕੋਲੇ ਬਿਲਕੁਲ ਕੋਈ ਪਾਵਰ ਨਹੀਂ ਕਿ ਜਾਤੀਆਂ ਨਾਲ ਕੋਈ ਸਵਾਲ ਕਰ ਸਕਣ ਹੁਣ ਜੋ ਪੰਜਾਬ ਸਰਕਾਰ ਦਾ ਕਹਿਣਾ ਕਿ ਸਾਨੂੰ ਸੈਂਟਰ ਸਰਕਾਰ ਤੋਂ ਚਿੱਠੀ ਆਈ ਹੈ ਨਾ ਸੈਂਟਰ ਸਰਕਾਰ ਕੋਲੇ ਪਾਵਰ ਹੈ ਨਾ ਪੰਜਾਬ ਸਰਕਾਰ ਕੋਲੇ ਪਾਵਰ ਜਿਹੜਾ ਇਹ ਇੱਕਟਾ ਜੋ ਵੀ जो भी हजार इक्कीटेंट प्रोडक्टिव टेक्नोलॉजी रेगुलेशन एक्ट दो हजार इक्की एक्ट जो रूलस कलिन ने रजिस्टर करना क्लिनिक ने रजिस्टर तो सारी रिस्ट्रिकशन किसी वास्ते नहीं ਜੋ ਵੀ ਕੋਪਲ ਹੈ ਜੋ ਪੇਰੈਂਟ ਹੈ ਜਿਨ੍ਹਾਂ ਨੇ ਆਪਣੇ ਬੱਚੇ ਤੋਂ ਬਰਤੇ ਨਾ ਉਹਨਾਂ ਦੇ ਵਾਸਤੇ ਨੂੰ ਨਹੀਂ ਅਪਲਾਈ ਕਰਤੀਆਂ ਉਹਨਾਂ ਨੇ ਕਲੀਨਿਕ ਨੂੰ ਕਿਹਾ ਕਿ ਤੁਸੀਂ ਆਈਵੀਐਫ ਟੈਕਨੋਲੋਜੀ 21 ਸਾਲ ਤੇ 50 ਸਾਲ ਦੇ ਵਿੱਚ ਵਿੱਚ ਤੁਸੀਂ ਇਹ ਇਹਨਾਂ ਨੂੰ ਇਨਵੈਸਟ ਕਰੋਗੇ ਆਈਵੀਐਫ ਟੈਕਨੋਲੋਜੀ ਪਰ ਕਿਸੇ ਕੋਪਲ ਦੇ ਉੱਤੇ ਜੋ ਹਸਬੰਡ ਵਾਈ ਦਾ ਆਉਥੈਂਟੀਕੇਸ਼ਨ ਨਹੀਂ ਆਇਆ ਹੁਣ ਜੇਕਰ ਬਲਕਿ ਇੱਥੇ ਆਪਣੇ ਬਹੁਤ ਜੋ ਅੱਜ ਪੇਰੈਂਟ ਕਈ ਪੇਰੈਂਟ ਜਾ ਕੇ ਕਪਲ ਜਾਂਦੇ ਆ ਜਾ ਕੇ ਕੋਈ ਦੁਬਈ ਕੋਈ ਸਿੰਗਾਪੋਰ ਕੋਈ ਇੰਗਲੈਂਡ ਉੱਥੋਂ ਜਾ ਕੇ ਉਹ ਇਹ ਟੈਕਨੋਲੋਜੀ ਨਾਲ ਜੇ ਜੋ ਕਰਕੇ ਹੁੰਦੀ ਆ ਉੱਥੇ ਜਾ ਕੇ ਆਈਪੀਐਸ ਟੈਕਨੋਲੋਜੀ ਉੱਥੇ ਕਰਕੇ ਹੁੰਦੀ ਆ ਉਹਨਾਂ ਉਹ ਕਲੀਨਿਕ ਨੂੰ ਉੱਥੋਂ ਦੇ ਨਾਲ ਅਪਲਾਈ ਕਰਕੇ ਇੰਡੀਆ ਦੇ ਲਈ ਅਪਲਾਈ ਕਰਕੇ ਪੇਰੈਂਟ ਨੂੰ ਤੇ ਬਿਲਕੁਲ ਕੋਈ ਇਨਸਟ੍ਰਕਸ਼ਨ ਨਹੀਂ ਹੈ ਇਹ ਜਿਹੜਾ ਐਕਟ ਆ ਇਹ ਬਿਲਕੁਲ ਨਹੀਂ ਕਹਿੰਦਾ ਕਿ ਕੋਈ ਪੇਰੈਂਟ 21 ਤੇ 50 ਸਾਲ ਤੋਂ ਉੱਪਰ ਜੇ 50 ਸਾਲ ਤੋਂ ਉੱਪਰ ਕੋਈ ਪੇਰੈਂਟ ਕਿਸ ਆਈਡੀਐਫ ਟੈਕਨੋਲੋਜੀ ਵਰਤੀ ਨਹੀਂ ਸਕਦਾ ਇਹ ਸਿਰਫ ਕਲੀਨਿਕ ਵਾਸਤੇ ਹੈ ਤੇ ਉਹਦੇ ਤੇ ਜਿਹੜਾ ਫਾਈਨਾ ਜੇਕਰ ਕਿਸੇ ਕਲੀਨਿਕ ਨੇ ਕੀਤਾ ਉਹ ਵੀ ਕਲੀਨਿਕ ਨੂੰ ਫਾਈਨਾ ਉਹ ਜਿਹੜਾ ਕਪਲ ਜੇਤਨੀ ਉਹ ਨਾਲ ਪਾਇਆ ਤਾਂ ਇਸ ਕਰਕੇ ਇਹ ਚੀਜ਼ ਹੈ ਹੈਲਥ ਡਿਪਾਰਟਮੈਂਟ ਦੇ ਅਧਿਕਾਰ ਨੂੰ ਪਤਾ ਹੋਣੀ ਚਾਹੀਦੀ ਹੈ ਸੈਂਟਰਲ ਸਰਕਾਰ ਦੀ ਗਲਤੀ ਹੈ ਜੋ ਸੈਂਟਰਲ ਸਰਕਾਰ ਨੇ ਚਿੱਠੀ ਲਿਖੀ ਅਗਲੀ ਗੱਲ ਇਹ ਕਿ ਪੰਜਾਬ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਇਹ ਚੀਜ਼ ਦਾ ਕਿ ਕਿਸੇ ਜੋ ਪੇਰੈਂਟ ਨੂੰ ਜਾ ਕੇ ਪੁੱਛ ਨਹੀਂ ਸਕਦੇ ਜੇ ਉਹ ਪੇਰੈਂਟ ਤੋਂ ਡਾਕੂਮੈਂਟ ਮੰਗਰਾਇਆ ਉਹ ਡਾਕੂਮੈਂਟ ਨਹੀਂ ਮੰਗ ਸਕਦੇ ਜਿਆਦਾ ਜਿਆਦਾ ਇਨਕੁਆਰੀ ਕਰ ਸਕਦੇ ਆ ਕਿ ਜਿਹੜੇ ਹਸਪੀਟਲ ਦੇ ਵਿੱਚ ਹੈਗੇ ਨੇ ਉਸ ਹਸਪੀਟਲ ਨੇ ਆਈਡੀਆ ਕੀਤੀ ਆ ਜਾਂ ਨਹੀਂ ਕੀਤੀ ਬਸ ਉਹ ਨਹੀਂ ਕੀ ਜੋ ਪਤਾ ਕਰ ਸਕਦੇ ਆ ਉਹ ਹਸਪੀਟਲ ਚੋਂ ਮਲਕੀ ਸਿਰ ਪਤਾ ਕਰ ਸਕਦੇ ਆ ਪਰ ਪੇਰੈਂਟ ਤੇ ਕੋਲੋਂ ਬਿਲਕੁਲ ਕੋਈ ਹਰਸਮੈਂਟ ਨਹੀਂ ਕਰ ਸਕਦੇ ਇਹ ਜਿਹੜੀ ਇਹਨਾਂ ਨੇ ਕੀਤੀ ਆ ਇਹ ਬਿਲਕੁਲ ਸਰਾਸਰ ਗਲਤ ਆ ਔਰ ਇਹ ਔਰ ਇੱਕ ਬਿਲਕੁਲ ਗੈਰ ਕਾਨੂੰਨੀ ਹੈ ਔਰ ਇੱਕ ਸਰਦਾਰ ਬਲਕਾਰ ਸਿੰਘ ਨੂੰ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਜਵਾਬ ਜਾਂ ਡਾਕੂਮੈਂਟ ਦੇਣਾ ਮਨਾ ਕਰ ਦੇਣਾ ਚਾਹੀਦਾ ਉਹਨਾਂ ਨੂੰ ਕਹੋ ਜੋ ਮੈਨੂੰ ਇਨ ਰਾਈਟਿੰਗ ਦਿਓ ਜੋ ਕਰਨਾ ਕਰਕੇ ਦੇਖੋ ਇਹਨਾਂ ਕੋਲ ਕੋਈ ਪਾਵਰ ਹੀ ਨਹੀਂ ਹੈ ਬਿਲਕੁਲ ਨਹੀਂ ਕਰ ਸਕਦੇ ਬਿਨਾਂ ਘੱਟੋ ਹੈਰਸ ਕਰਨ ਦੇ ਦੇਖੋ ਪਹਿਲਾਂ ਤਾਂ ਇਹ ਸਰਕਾਰ ਦੀ ਗਲਤੀ ਕਰਕੇ ਉਹ ਵਿਚਾਰਾ ਉਹਨਾਂ ਦਾ ਪਹਿਲਾ ਪਹਿਲਾ ਪੁੱਤ ਸਿੱਧੂ ਮੂਸੇਵਾਲਾ ਉਹ ਦਾ ਮਟਰ ਹੋਇਆ ਹੁਣ ਜਦੋਂ ਖੁਸ਼ੀ ਥੋੜੀ ਜਿਹੀ ਘਰੇ ਆਈ ਆ ਹੁਣ ਤੁਸੀਂ ਇਹ ਕੰਮ ਸ਼ੁਰੂ ਕਰਦੇ ਹੋ ਬਹੁਤ ਗਲਤ ਗੱਲ ਹੈ ਇਹ ਸਰਕਾਰ ਨੂੰ ਕੋਈ ਸੋਚਣਾ ਚਾਹੀਦਾ ਇਹ ਬਿਲਕੁਲ ਗਲਤ ਗੱਲ ਹੈ ਇਹ ਨਹੀਂ ਹੋਣਾ ਚਾਹੀਦਾ ਔਰ ਇਹ ਹੈਰਸਮੈਂਟ ਉਹਨਾਂ ਦੀ ਬੰਦ ਹੋਣੀ ਚਾਹੀਦੀ ਆ ਉਹਨਾਂ ਦੇ ਘਰੇ ਖੁਸ਼ੀ ਆ ਉਹਨਾਂ ਨੂੰ ਜਾ ਕੇ ਇਸ ਤਰ੍ਹਾਂ ਹੈਰਸ ਨਾ ਕਰੋ ਤੇ ਕਾਨੂੰਨ ਬਿਲਕੁਲ ਤੁਹਾਨੂੰ ਇਸ ਚੀਜ਼ ਦੀ ਯਾਦ ਦਿੰਦਤਾ ਮੈਨੂੰ ਮੀਡੀਆ ਨਾਲ ਦੇ ਵੀ ਕੁਝ ਦੇ ਫੋਨ ਆਏ ਉਹਨਾਂ ਨੂੰ ਮੈਂ ਇਹ ਗੱਲ ਕਹੀ ਆ ਮੈਂ ਟਵੀਟ ਵੀ ਕੀਤਾ ਪਰ ਮੈਂ ਹੁਣ ਕਿਉਂਕਿ ਕਾਫੀ ਕਨਫਿਊਜ਼ਨ ਇੱਥੇ ਖੜਾ ਹੋਇਆ ਵਾ ਤੇ ਇਹਦੇ 'ਚ ਮੈਂ ਕਹਿ ਦਿਆਂ ਕਹਿੰਦੇ ਕਿਉਂਕਿ 50 ਸਾਲ ਤੋਂ ਉੱਪਰ ਆਈਫ ਨਹੀਂ ਹੋ ਸਕਦੀ ਉਹ ਰਿਸਟ੍ਰਿਕਸ਼ਨ ਸਿਰਫ ਸਿਰਫ ਕਲੀਨਿਕ ਵਾਸਤੇ ਆ ਕਿਸੇ ਇੰਡੀਵਿਜੂਅਲ ਪੇਰੈਂਟ ਵਾਸਤੇ ਨਹੀਂ ਆ ਉਹਦੇ 'ਚ ਕੋਈ ਰਿਸਟ੍ਰਿਕਸ਼ਨ ਨਹੀਂ ਆ ਔਰ ਉਹਤੇ ਕੋਈ ਉਹਤੇ ਬਾਹਰ ਨਹੀਂ ਆ 50 ਸਾਲ ਤੋਂ ਉੱਪਰ ਜੋ ਇਹ ਆਈਫ ਟੈਕਨੋਲੋਜੀ ਨਾਲ ਕਨਸੀਵ ਕਰਨ ਦੀ ਜਾਂ ਬੱਚਾ ਕਰਨਗੇ ਤਾਂ ਇਹ اسی ਕਲੈਰੀਫਿਕੇਸ਼ਨ ਵਾਸਤੇ ਬਹੁਤ ਬਹੁਤ ਲਾਈਫ ਹੋਇਆ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਵੈਜੀ ਖਾਲਸਾ ਪੈਡੀਟ ਕੀ ਫਤ